ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ। ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਤੇ ਆਪਾਂ ਧਿਆਨ ਦੇ ਵਿੱਚ ਲਿਆ ਦਈਦਾ, ਠੀਕ ਆ ਜੀ। ਪਸ਼ੂ ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਸੋ ਡੱਲ ਪਿੰਡ ਡਲੀਰੀ ਪਿੰਡ ਦੇ ਵੀ ਲਾਗੇ ਆ, ਇੱਧਰ ਵਾਂ ਤਾਰਾ ਸਿੰਘ ਨਜ਼ਦੀਕ ਵੱਡਾ ਪਿੰਡ ਖਾਲੜਾ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਭਿੱਖੀ ਪਿੰਡ ਤੋਂ ਕੋਈ ਅੱਠ ਕਿਲੋਮੀਟਰ, ਦਸ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਮਾਲ ਅੱਜ ਪਸ਼ੂਆਂ ਦੀ ਗੱਲ ਕਰੀਏ ਤੇ ਮੋਟੇ ਤੌਰ ਤੇ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਆ ਵੀ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆ। ਚਾਰ ਮੱਝਾਂ ਝੋਟੀਆਂ ਨੇ, ਇੱਕ ਝੋਟੀ ਸੂਈ ਹੈ ਤੇ ਤਿੰਨ ਮੱਝਾਂ ਜਿਹੜੀਆਂ ਗੱਭਣ ਆ। ਨੀਲੀ ਰਾਵੀ ਦੇ ਵਿੱਚ ਪਸ਼ੂ ਅੱਜ ਤੁਹਾਨੂੰ ਦਿਖਾ ਦਾਂਗੇ। ਟੇਢੇ ਪਾਸੇ ਕੱਟ ਵਾਲੀਆਂ ਮੱਝਾਂ ਵੀ ਆ, ਬਿਲਕੁਲ ਗੱਭਣ ਤਿਆਰੀ ਦੇ ਉੱਤੇ ਪਸ਼ੂ ਆ। ਅੱਜ ਤਰੀਕ ਦੋਸਤੋ ਇਕੱਤੀ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ ਟਾਈਮ ਆ। ਬਾਕੀ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਾਂ ਉਹੀ ਕਰਦੇ ਆ ਵੀ ਇੱਥੇ ਆਣ ਕੇ ਮੇਰਾ ਵੀਰ ਜਿਹੜਾ ਪਸ਼ੂ ਸੂਇਆ ਦੋ ਟਾਈਮ ਚੋ ਕੇ ਤਸੱਲੀ ਕਰੋ ਆਪਣੀ। ਗੱਭਣ ਪਸ਼ੂ ਦਿਖਾਈਦਾ ਤੁਹਾਨੂੰ, ਬੇਸ਼ੱਕ ਆਪਣੇ ਤਿੱਪ ਕੇ ਤਸੱਲੀ ਕਰੋ। ਬਾਕੀ ਸਾਰੇ ਵੀਰ ਆਪਣੇ ਜਾਣਦੇ ਆ, ਠੀਕ ਆ ਜੀ। ਵਪਾਰ ਦਾ ਕੰਮ ਗੁਰਲਾਲ ਹੋਣ ਦਾ ਬੜਾ ਪੁਰਾਣਾ। ਸੋ ਬਹੁਤੇ ਵੀਰ ਆਨਲਾਈਨ ਸੌਦਾ ਵੀ ਮੰਗਾ ਲੈਂਦੇ ਆ, ਤੇ ਜਿਹੜੇ ਮੇਰੇ ਭਰਾ ਕੋਈ ਆਨਲਾਈਨ ਸੌਦਾ ਵੀ ਤੁਸੀਂ ਕਰਨਾ ਚਾਹੁੰਦੇ ਹੋ, ਆਨਲਾਈਨ ਵੀ ਚੀਜ਼ ਇਹਨਾਂ ਦੇ ਕੋਲੋਂ ਮੰਗਵਾ ਸਕਦੇ ਜੇ। ਜੋ ਡਿਟੇਲ ਤੁਹਾਨੂੰ ਦੱਸੀ ਜਾਊਗੀ ਉਹਦੇ ਉੱਤੇ ਪੂਰੇ ਹਮੇਸ਼ਾ ਉਤਰਦੇ ਆਏ ਨੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਉਹ ਠੀਕ ਠਾਕ ਗੁਰਲਾਲ? ਬੜੇ ਵਧੀਆ, ਠੀਕ ਠਾਕ ਭਾਜੀ।
ਹਾਂਜੀ।
ਲੈ ਵੀ ਗੁਰਲਾਲ ਵੀਰੇ, ਤਕਰੀਬਨ ਤਿੰਨ ਕੁ ਦਿਨ ਪਹਿਲਾਂ ਇੱਕ ਅਪਡੇਟ ਆਪਾਂ ਪਾਈ ਸੀ ਨਾ।
ਹਾਂਜੀ ਸੰਧੂ ਸਾਹਿਬ, ਉਦੋਂ ਤਿੰਨ ਨਗ ਪਾਏ ਸੀ ਆਪਾਂ, ਉਹ ਤਿੰਨੇ ਸੇਲ ਹੋ ਗਏ ਆ।
ਹਾਂਜੀ, ਹਾਂ
ਫੇਰ ਅੱਜ ਕਰਮਾਂ ਵਾਲੀਆਂ ਨਵੀਆਂ ਲੈ ਆਂਦੀਆਂ ਏ।
ਠੀਕ ਆ, ਠੀਕ ਆ।
ਹਾਂਜੀ, ਉਹਨਾਂ ਦੇ ਵਿੱਚੋਂ ਮੱਝਾਂ ਤੇ ਦੋਵੇਂ ਉਦੋਂ ਹੀ ਸੇਲ ਹੋ ਗਈਆਂ ਸੀ, ਤੇ ਗਾਂ ਥੋੜਾ ਖਰਾਬ ਕਰਦੀ ਸੀ, ਆਪਾਂ ਨਹੀਂ ਭੈਣ ਭਰਾਵਾਂ ਨੂੰ ਦਿੱਤੀ, ਆਪਣੇ ਕੋਲ ਸੈੱਟ ਕਰਕੇ ਵੇਚਾਂਗੇ।
ਹਾਂਜੀ, ਪਹਿਲਾਂ ਪਹਿਲੇ ਸੂਬੇ ਸੀ ਨਾ।
ਹਾਂਜੀ, ਸੈੱਟ ਕਰਕੇ ਵੇਚਾਂਗੇ, ਕੋਈ ਨਹੀਂ ਦੋ ਚਾਰ ਦਿਨ।
ਹਾਂ ਆ ਠੀਕ ਆ, ਠੀਕ ਆ, ਠੀਕ ਟਿਕ ਟੁਕ ਜਾਊਗੀ।
ਹਾਂ, ਦੋ ਹਜ਼ਾਰ ਘਟਾ ਜੂ ਜਾਂ ਦੇ ਜੂਗੀ, ਤੇ ਪਰ ਮੁੜ ਕੇ ਲਾਮਾ ਆਉਂਦਾ ਜੇ ਗਲਤ ਹੋਏ ਕੰਮ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਆ।
ਹਾਂ, ਆਪਣੇ ਕੋਲ ਉਦੋਂ ਹੀ ਆਈ ਸੀ। ਹਾਂ
ਤੇ ਗੁਰਲਾਲ, ਇੱਕ ਜਿਹੜੀ ਆਪਣੇ ਕੋਲ ਝੋਟੀ ਇਹੋ ਸੂਈ ਆ ਨਾ?
ਸੰਧੂ ਸਾਹਿਬ, ਤਿੰਨ ਮੱਝਾਂ ਆਪਣੀਆਂ ਗੱਭਣ ਜੇ, ਤਿਆਰੀ ਵਾਲੀਆਂ, ਕੋਈ ਦੋ ਦੋ ਚਾਰ ਚਾਰ ਦਿਨ ਖੜਦੀਆਂ।
ਹਾਂਜੀ, ਠੀਕ ਆ।
ਸਾਰੇ ਭਰਾਵਾਂ ਨੂੰ ਆਪਾਂ ਪਹਿਲਾਂ ਹੀ ਦੱਸ ਦਿੰਨੇ, ਬੇਨਤੀ ਹੱਥ ਜੋੜ ਕੇ ਵੀ ਜੇ ਕੋਈ ਆਉਂਦਾ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ ਹੋ, ਸਭ ਤੋਂ ਵਧੀਆ ਗੱਲ ਆ।
ਹਾਂ ਹਾਂ,
ਭਾਰ ਪਿੱਛੇ ਦੀ ਦੋ ਤੋਂ ਤਿੰਨਾਂ ਦਿਨਾਂ ਦੀ ਗੱਭਣਾਂ ਦੀ ਗਰੰਟੀ ਹੋਊਗੀ ਆਪਣੀ।
ਹੂੰ ਹੂੰ
ਤੇ ਥਣ ਜੇ ਕੋਈ ਆਣ ਕੇ ਚੈੱਕ ਕਰਕੇ ਖੜਦਾ ਤੇ ਉਹ ਵਧੀਆ ਗੱਲ ਹੈ, ਜੇ ਇਸ ਤਰ੍ਹਾਂ ਮੰਗਾਉਂਦਾ ਆਪਦੀ ਲਾਹ ਕੇ ਟਿੱਪ ਲਏ, ਜੇ ਨਹੀਂ ਟਿੱਪਣ ਦੀ ਜਾਏ ਫਿਰ ਆਪਣੀ ਗਰੰਟੀ ਉਸ ਦੀ।
ਹੂੰ ਬਿਲਕੁਲ।
ਹਾਂਜੀ
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਸੋ ਸ਼ੁਰੂਆਤ ਆਪਾਂ ਕਰਾਂਗੇ, ਇੱਕ ਪਹਿਲੇ ਨੰਬਰ ਤੇ ਝੋਟੀ ਦਿਖਾ ਦਿੰਦੇ ਆ। ਸੂਆ ਕਿਵੇਂ ਆ ਗੁਰਲਾਲ?
ਸੂਆ ਸੰਧੂ ਸਾਹਿਬ ਕਹਿਣ ਨੂੰ ਦੂਜਾ ਵੀ ਆਖਦੀ ਹੈ, ਚੱਲਦੀ ਆ, ਪਰ ਸਹੀ ਤੀਜਾ ਸੂਆ ਇਹ ਸੂਈ ਆ।
ਹਾਂਜੀ, ਤੀਜਾ ਸੂਆ।
ਹਾਂਜੀ, ਇਹਨੂੰ ਅੱਜ ਛੇਵਾਂ ਦਿਨ ਹੋ ਗਿਆ ਜੇ ਸੂਈ ਨੂੰ, ਦਸ ਕਿਲੋ ਦੁੱਧ ਤਿਆਰ ਆ।
ਹਾਂ
ਜਿਹੜੇ ਭਰਾ ਆਣ ਕੇ ਚਾਹੁੰਦੇ ਉਹਨਾਂ ਵਾਸਤੇ ਦਸ ਆ, ਜਿਹੜੇ ਆਨਲਾਈਨ ਮੰਗਾਉਂਦੇ ਉਹਨਾਂ ਵਾਸਤੇ ਨੌ ਆ।
ਚਲੋ ਜੀ, ਮਗਰ ਕੱਟਾ ਇਹਦੇ, ਠੀਕ ਆ ਜੀ।
ਹਾਂਜੀ ਹਾਂਜੀ
ਹਫਤੇ ਛੇ ਦਿਨਾਂ ਦੀ ਸੂਈ ਆ, ਮਗਰ ਕੱਟਾ ਇਹਦੇ, ਮੇਲ ਕਾਫ ਆ ਬੱਚਾ।
ਸੰਧੂ ਸਾਹਿਬ ਵੇਖੋ ਕੱਦ ਵਜਨ।
ਸੋ ਚੈੱਕ ਕਰੋ, ਠੀਕ ਆ ਜੀ।
ਹਾਂ
ਸੋ ਪੂਰੀ ਹਾਈਟ ਲੈਂਥ ਆ, ਕੱਦ ਬਹੁਤ ਮੇਰੇ ਵੀਰਾਂ ਨੂੰ ਆਮ ਨਾਰਮਲ ਚੀਜ਼ ਆ, ਵੇਖ ਕੇ ਪਤਾ ਲੱਗ ਹੀ ਜਾਊਗਾ। ਛੋਟਾ ਸਿੰਗ, ਸਿੰਗਲ ਹੱਡੀ, ਬਿਲਕੁਲ ਚੌੜਾ ਪਿੱਠ ਪੁੜਾ। ਇਧਰੋਂ ਥੋੜਾ ਲਾਗਿਓਂ ਵਿਖਾ ਦਿਓ, ਠੀਕ ਆ ਜੀ।
ਸੰਧੂ ਸਾਹਿਬ ਇਹ ਚ ਹਰਿਆਣਾ ਦੀਦਾ ਜੇ, ਏਡੇ ਏਡੇ ਕੱਦਾਂ ਚ ਹਰਿਆਣੇ ਦੀ ਦੇ ਜੇ, ਪਰ ਆਪਾਂ ਲੋਕਲ ਖਰੀਦਦੇ ਮਾਲ, ਐਵੇਂ ਆਖ ਦਈਏ ਵੀ ਉੱਥੋਂ ਆਈ ਇੱਥੋਂ ਆਈ ਆ।
ਹਾਂ, ਆਹ ਦੇਖੋ। ਹਾਂ, ਬਹੁਤ ਵਧੀਆ, ਠੀਕ ਆ ਜੀ।
ਹਾਂਜੀ,
ਤੇ ਨੌ ਮਤਲਬ ਜਿਹੜੇ ਆਨਲਾਈਨ ਕੋਈ ਸੌਦਾ ਕਰਦੇ ਨੌ ਕਿਲੋ ਇਹਨਾਂ ਨੂੰ।
ਨੌ ਕਿਲੋ ਦੇ ਮੰਗਾਵੇ, ਭੂਰ ਛਿੱਟਾ ਹੋਵੇ, ਚਵਾਈ ਵੱਧ ਘੱਟ ਹੋਵੇ, ਉਹ ਆਪਣੀ ਗਰੰਟੀ ਹੋਊਗੀ।
ਹਾਂ,
ਮਗਰਲੇ ਥਾਨਾ ਇੱਕ ਨਾਲ ਸਰੂ ਲੱਗਾ ਜੇ ਬਹਿਣੀ ਵਾਲੇ ਨਾਲ ਦੇ ਨਾਲ ਨਾ ਇੱਕ ਅੱਧੀ ਧਾਰ ਚ ਆਉਂਦੀ ਆ, ਪਹਿਲੀ ਗੱਲ ਨਹੀਂ ਚੱਲਦਾ।
ਚੱਲਦਾ ਤਾਂ ਨਹੀਂ। ਹਾਂ,
ਹਾਂ, ਜ਼ੋਰ ਨਾਲ ਨੱਪ ਕੇ ਤੇ ਇੱਕ ਅੱਧੀ ਧਾਰ ਆਊਗੀ।
ਲਓ ਵੀ ਠੀਕ ਆ ਜੀ, ਮਗਰਲੇ ਥਣ ਦੇ ਨਾਲ ਸਰੂ ਨਿੱਕਾ ਜਿਹਾ ਬੇਸ਼ੱਕ ਲੱਗਾ, ਠੀਕ ਆ ਜੀ। ਉਹ
ਪਸਮਾ ਸੰਧੂ ਸਾਹਿਬ ਕਰ ਕਰਾ ਕੇ ਆਪਾਂ ਧਾਰਾਂ ਮਰਾ ਦਿੰਨੇ ਆ।
ਠੀਕ ਆ, ਠੀਕ ਆ।
ਹਾਂ,
ਸੋ ਬਿਲਕੁਲ ਉਹਦੀ ਤਸੱਲੀ ਦੇ ਲਈ ਆਪਾਂ ਮਾੜਾ ਜਿਹਾ ਬੱਚਾ ਲਾ ਕੇ ਬੇਸ਼ੱਕ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ।
ਦੂਜੇ ਸੂਏ ਸੰਧੂ ਸਾਹਿਬ ਇਹਨੇ ਪੰਦਰਾਂ ਕਿਲੋ ਦੁੱਧ ਚਵਾਇਆ ਜੀ, ਹੁਣ ਤੀਜੇ ਸੂਏ ਸੂਈ ਜੇ।
ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ, ਠੀਕ ਆ ਜੀ। ਦੂਰੋਂ ਨੇੜਿਓਂ ਕਿਸੇ ਨੇ ਵੀ ਆਉਣਾ, ਮਾੜਾ ਇੱਕ ਸਰੂ ਨਾਲ ਜਿਹੜਾ ਜ਼ਰੂਰ ਲੱਗਾ, ਪਰ ਚੱਲਦਾ ਨਹੀਂਗਾ। ਕੋਈ ਮਾੜੀ ਮੋੜ ਕੋਈ ਇੱਕ ਅੱਧੀ ਬੂੰਦ ਆ ਜੋ ਗੱਲ ਵੱਖਰੀ ਆ, ਠੀਕ ਆ।
ਹਾਂ, ਆਹ ਆਪਾਂ ਬੱਚਾ ਲਾ ਕੇ ਧਾਰਾਂ ਮਰਾ ਦਿੰਨੇ ਆ।
ਬਾਕੀ ਥਣ ਨੂੰ ਕਰਮ ਵਾਲੀ ਨੂੰ ਦੋਹਰਾ ਲੱਗਾ, ਮਿਲਕ ਨਾੜ ਕਾਫੀ ਮੋਟੀ ਆ। ਬੱਚਾ ਜਿਹੜਾ ਮਗਰ ਕੱਟਾ ਮੇਲ ਕਾਫ ਆ, ਤੁਹਾਨੂੰ ਇੱਕ ਵਾਰੀ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਤਸੱਲੀ ਦੇ ਲਈ ਆ, ਕਿਉਂਕਿ ਭਰਾ ਕੋਈ ਆਪਣਾ ਦੂਰੋਂ ਖਰਾਬ ਨਾ ਹੋਵੇ।
ਸੰਧੂ ਸਾਹਿਬ ਇਹਨੇ ਪੰਦਰਾਂ ਕਿਲੋ ਦੁੱਧ ਮੱਝ ਨੇ ਦੂਜੇ ਸੂਏ ਚਵਾਇਆ ਏ, ਹੁਣ ਤੀਜੇ ਸੂਏ ਸੂਈ ਵਰਗੀ
ਹਾਂ ਹਾਂ, ਸੋ ਇਹ ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ, ਠੀਕ ਆ ਜੀ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ।
ਆ ਕੋਈ ਭੂਰ ਛੱਟਾ ਨਹੀਂਗਾ, ਇਹ ਮਗਰਲੇ ਥਣਾਂ ਦੀ ਚੋਣ ਵੀ।
ਹਾਂ, ਆਹ ਵੇਖੋ ਇੰਨੀ ਕੀ ਛਾਂਗ ਜੀ ਲੱਗੀ ਜੇ।
ਹਾਂ, ਆ ਲੈ ਜੀ, ਆ ਕਰੋ ਚੈੱਕ, ਠੀਕ ਆ ਜੀ।
ਉਹ ਬੱਚਾ ਫੜਿਓ ਮਾੜਾ ਜਿਹਾ ਇੱਧਰ ਦੇਖੋ,
ਆ ਦੇਖੋ, ਹਾਂ ਲੈ ਵੀ ਵਿਖਾ ਦੇ ਤਸੱਲੀ ਨਾਲ, ਠੀਕ ਆ ਜੀ।
ਇਹ ਇਸ ਤਰ੍ਹਾਂ ਮੁੱਠ ਚ ਆ ਜਾਂਦਾ, ਕੋਈ ਚੱਕਰ ਨਹੀਂ। ਆਹ ਵੇਖੋ ਕੋਈ ਇਹ ਪਸੰਦ ਦਾ ਨਹੀਂ ਜੇ, ਕੋਈ ਇਹਦਾ ਮੂੰਹ ਨਹੀਂ ਜੇਗਾ।
ਆ ਆ ਬਿਲਕੁਲ ਬਿਲਕੁਲ ਬਿਲਕੁਲ।
ਇੱਧਰ ਦੇਖੋ, ਇਸ ਤਰ੍ਹਾਂ ਹੀ ਧਾਰ ਤੇ ਜਿਸ ਤਰ੍ਹਾਂ ਮਰਜ਼ੀ ਜੋ ਇਹਨੂੰ
ਚਲੋ ਜੀ, ਲਓ ਜੀ। ਸੋ ਇਹ ਜਿਹੜਾ ਦੋਸਤੋ ਵਿਖਾਉਣਾ ਤਾਂ ਜ਼ਰੂਰੀ ਆ।
ਰੱਸਾ ਉੱਤੇ ਸੁੱਟਿਆ ਜੇ, ਵੇਖੋ ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ।
ਹਾਂ, ਲੈ ਜੀ, ਮਾਂ ਨਹੀਂ ਹਲਦੀ, ਮੁੰਡਾ ਜ਼ਿਆਦਾ ਹਿਲਦਾ।
ਹਾਂ, ਮੁੰਡੇ ਨੂੰ ਭੁੱਖ ਲੱਗ ਗਈ ਹੈ ਨਾ, ਟਾਈਮ ਹੋ ਗਿਆ।
ਹਾਂ, ਬੰਨ ਦੇ। ਸੋ ਇਹ ਗੱਲਬਾਤ ਆ, ਠੀਕ ਆ ਜੀ। ਬਾਕੀ ਇੱਕ ਜਿਹੜੀ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ, ਕੋਈ ਵਗਦਾ ਨਹੀਂ ਗਿਆ, ਕੋਈ ਉਹਦੇ ਚ ਬੂੰਦਾਂ ਨਹੀਂ ਆਉਂਦੀਆਂ, ਕੋਈ ਨਜਾਇਜ਼, ਠੀਕ ਆ ਜੀ। ਉਹ ਦੱਸਣਾ ਫਰਜ਼ ਬਣਦਾ ਸੀ ਆਪਣਾ।
ਸੰਧੂ ਸਾਹਿਬ ਦੱਸਣ ਦਾ ਫਰਜ਼ ਬਣਦਾ ਭੈਣ ਭਰਾਵਾਂ ਨੂੰ, ਪਰ ਜਿਹੜੀ ਗੱਲ ਹੈਗੀ ਆਪਣੇ ਅੱਡੇ ਦੇ ਉਹ ਦੱਸਾਂਗੇ।
ਹਾਂ ਬਿਲਕੁਲ। ਸੋ ਕੱਦ ਵਜਨ ਵਾਲੀ ਝੋਟੀ ਆ, ਉਹ ਤੁਹਾਨੂੰ ਆਪਾਂ ਪਹਿਲਾਂ ਵੀ ਦੱਸ ਦਿੱਤਾ, ਠੀਕ ਆ ਜੀ। ਬਾਕੀ ਵਿੱਚ ਵੇਖ ਕੇ ਵੀ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਵੀ ਕੱਦ ਵਜਨ ਪੂਰਾ। ਸੋ ਪੂਰੀ ਜੰਮੀ ਪਲੀ ਆ, ਪੂਰੇ ਵਧੀਆ ਚੰਗੀ ਹਾਈਟ ਕੱਦ ਦੇ ਵਿੱਚ ਆ, ਠੀਕ ਆ। ਸੋ ਇਹ ਲੇਵੇ ਦੀ ਬਣਤਰ ਤੇ ਇਹ ਗੁਰਲਾਲ ਕੀ ਮੁੱਲ ਕੀ ਡਿਮਾਂਡ ਦੀ ਆ ਵੀਰ?
ਕੱਦ ਵੇਖੋ ਸੰਧੂ ਸਾਹਿਬ ਇਹਦਾ, ਏਡੇ ਏਡੇ ਹਰੀ ਸਾਰੀ ਮੱਝ ਨੂੰ ਕੱਦ ਨਹੀਂ ਆਉਂਦੇ, ਕਿਉਂ ਮਾਲ ਨਿੱਤ ਖਰੀਦੀਦਾ।
ਚੰਗੀ ਆ। ਹਾਂ, ਆ ਵਿਖਾ ਦਿਓ ਪੁੱਤ,
ਤੁਸੀਂ ਵੀਡੀਓ ਪਾਉਂਦੇ ਜੀ, ਇੱਧਰ ਦੇਖੋ ਆਪਾਂ ਤੋੜ ਕੇ ਵਿਖਾ ਦਿੰਦੇ, ਹੁਣ ਪਸਮਾ ਹੋ ਗਿਆ।
ਆ ਲੈ, ਹਾਂ ਵਿਖਾ ਦਿਓ, ਠੀਕ ਆ ਜੀ। ਸੋ ਲੇਵੇ ਲੂਵੇ ਦੀ ਕਰਮ ਵਾਲੀ ਦੀ ਬਣਤਰ ਬਹੁਤ ਸੋਹਣੀ ਆ, ਸਾਫ ਸੁਥਰਾ ਲੇਵਾ,
ਸੰਧੂ ਸਾਹਿਬ ਕਿਸੇ ਵੀ ਪਾਸੇ ਨਹੀਂ ਖੁੰਝੀ, ਫਿਰ ਸਿੰਗ ਵੀ ਕੱਦ ਦੇ ਹਿਸਾਬ ਨਾਲ ਵੇਖੋ ਕਿੱਡਾ ਸੋਹਣਾ,
ਚੰਗੀ ਆ, ਚੰਗੀ ਆ, ਠੀਕ ਆ। ਐਨੂੰ ਨੇੜਿਓਂ ਤੋਰ ਦੇ ਗੁਰਲਾਲ, ਸਿੱਧਾ ਕਰ ਲੈ ਇੱਥੋਂ, ਆ ਵਿਖਾ ਦਿਓ।
ਫੁੱਲ ਵੱਡੀ ਮੈਂ ਆ ਇਹ, ਪੂਰਾ ਕੱਦ ਵਜਨ ਮੈਂ ਇਹਦਾ।
ਲਓ ਜੀ, ਬੱਚਾ ਲਾਇਆ ਸੀ, ਠੀਕ ਆ ਜੀ, ਪਸਮਾ ਹੀ ਆ। ਪਸਮਣ ਤੋਂ ਬਾਅਦ ਤੁਸੀਂ ਥਣ ਦੀ ਸ਼ੇਪ ਸਾਈਜ਼ ਵੇਖ ਲਓ।
ਹਾਂ, ਜਿੱਥੇ ਮਰਜ਼ੀ ਇਸ ਤਰ੍ਹਾਂ ਖਿਲਾਰ ਕੇ ਧਾਰਾਂ ਮਾਰੋ ਇਹਦੀਆਂ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ।
ਹਾਂ, ਸੋ ਤਾਜੀ ਸੂਈ ਆ, ਬੱਚੇ ਦਾ ਤਾਂ ਪਸ਼ੂ ਕਰਦਾ ਹੀ ਆ, ਠੀਕ ਆ। ਥੋੜਾ ਬੱਚੇ ਵੱਲ ਨੂੰ ਜਾਣਾ ਇਹਨੇ ਤੇ ਠੀਕ ਆ।
ਹਾਂ,
ਓਕੇ ਗੁਰਲਾਲ, ਤਸੱਲੀਆਂ ਨਹੀਂ ਤਸੱਲੇ ਹੋ ਗਏ ਆ।
ਇਹ ਦੇਖੋ ਫੇਰ ਭਾਵੇਂ ਜੋ ਜਿਸ ਤਰ੍ਹਾਂ ਮਰਜ਼ੀ ਕਰੇ ਕੋਈ ਦੇ।
ਹੈ ਆ ਵਿਖਾ ਦਿਓ, ਆ ਵਿਖਾ ਦਿਓ। ਆਪੇ ਕਰਮ ਵਾਲੀ ਪੂਛ ਸਾਈਡ ਤੇ ਕਰ ਕਰ ਵਿਖਾਉਂਦੀ ਆ ਵੀ ਵੇਖੋ ਟੌਰ ਨਾਲ
ਹਾਂ ਸੰਧੂ ਸਾਹਿਬ ਕਰਤੂਤਾਂ ਵਾਲੀਆਂ ਵਿਖਾਉਂਦੀਆਂ, ਹਾਰੀ ਜਾਰੀ ਨਹੀਂ ਵਿਖਾਉਂਦੀਆਂ।
ਆ, ਠੀਕ ਆ। ਲੈ ਵੀ ਗੁਰਲਾਲ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ ਦੇ ਦਈਏ, ਕੋਈ ਲੈਸ?
ਹਾਂਜੀ, ਇਹ ਜਿਹੜੇ ਕੱਦ ਸੰਧੂ ਸਾਹਿਬ ਸਵਾ ਸਵਾ ਲੱਖ ਦੇ, ਇੱਕ ਤੀਹ ਤੀਹ ਦੇ ਵਿੱਚ ਜੀ।
ਹਾਂ, ਹਾਂ ਲੈ ਗੁਰਲਾਲ ਆਂਦਾ ਵੀ ਇੱਕ ਦਸ ਦੀ ਦੇ ਦਈਏ, ਠੀਕ ਆ ਜੀ।
ਤੇ ਕਰੀਏ ਮਾਨਤਾਨ
ਬਾਕੀ ਕੋਈ ਨਹੀਂ, ਕਰਾ ਦੇਂਗੇ ਮਾਨਤਾਨ। ਗੁਰਲਾਲ ਯੈਸ ਨੋ ਦੱਸ ਦੇ।
ਦਸ ਹਜ਼ਾਰ ਛੱਡ ਦਾਂਗੇ,
ਲੈ ਲੱਖ ਹੋਰ ਵੇਖ ਲਾ, ਮਾਰ ਦਈਏ ਛਾਲ।
ਹੋਰ ਕਰ ਦਈਏ ਅਠਾਨਵੇਂ ਹਜ਼ਾਰ ਦੀ ਜੱਸ ਨੂੰ ਦੇਣੀ ਆ, ਅਠਾਨਵੇਂ ਦੀ।
ਪਚਾਨਵੇਂ ਦੀ, ਅਠਾਨਵੇਂ ਹਜ਼ਾਰ ਦੀ, ਅਠਾਨਵੇਂ ਹਜ਼ਾਰ ਦੀ ਦੋਸਤੋ, ਅਠਾਨਵੇਂ ਹਜ਼ਾਰ ਦੀ, ਠੀਕ ਆ ਜੀ, ਅਠਾਨਵੇਂ ਹਜ਼ਾਰ ਦੀ।
ਹਾਂ, ਜਿਸ ਤਰ੍ਹਾਂ ਕੋਈ ਮਰਜ਼ੀ ਆਣ ਕੇ ਤਸੱਲੀ ਕਰੇ, ਜੇ ਆਣ ਕੇ ਚਾਹੁੰਦਾ ਫਿਰ ਦਸ, ਜੇ ਇਸ ਤਰ੍ਹਾਂ ਮੰਗਾਉਂਦਾ ਫਿਰ ਨੌ।
ਹਾਂ ਚੱਕੋ ਜੀ।
ਸ਼ਾਂਦਨਾ ਦੀ ਸੂਈ ਥੱਲੇ।
ਲਓ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਇਹ ਆ ਗਈ ਇੱਕ ਗੁਰਲਾਲ, ਇਹ ਮੱਝ ਇਹ ਗੱਭਣ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੁਣੀ ਆ। ਹਾਂਜੀ, ਅੱਜ ਇਕੱਤੀ ਤਰੀਕ ਨੂੰ ਆਪਣੀ ਵੀਡੀਓ ਪੈਣ ਬਣ ਰਹੀ ਹੈ ਤੇ ਕੱਲ ਨੂੰ ਪੈਣੀ ਇੱਕ ਨੂੰ, ਪੰਜ ਨੂੰ ਦਿਨ ਪੂਰੇ ਹੁੰਦੇ ਇਹਦੇ।
ਲਓ ਜੀ ਇੱਕ ਤਰੀਕ ਨੂੰ, ਠੀਕ ਆ ਜੀ, ਬਿਲਕੁਲ ਨਵੰਬਰ ਦਾ ਮਹੀਨਾ ਕੱਲ ਨੂੰ ਚੜ ਜਾਣਾ, ਇੱਕ ਤਰੀਕ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ।
ਹਾਂ, ਪੰਜ ਨਵੰਬਰ ਨੂੰ ਸੰਧੂ ਸਾਹਿਬ ਇਹਦੇ ਦਿਨ ਪੂਰੇ ਹੁੰਦੇ ਜੀ।
ਅੱਜ ਇਕੱਤੀ ਤਰੀਕ ਆ ਤੇ ਸਮਾਂ ਸ਼ਾਮ ਦੇ ਪੰਜ ਵਜੇ ਦਾ। ਤੇ ਕੱਲ ਦਿਨ ਪੂਰੇ ਆ ਪੰਜ ਤਰੀਕ ਨੂੰ, ਪੰਜ ਨਵੰਬਰ ਨੂੰ ਦਿਨ ਪੂਰੇ ਆ, ਠੀਕ ਆ ਜੀ।
ਹਾਂ ਨਾ ਪੰਜ ਨੂੰ ਦੇ। ਹਾਂਜੀ,
ਆ ਵਿਖਾ ਦਿਓ, ਆ ਦੇਖੋ ਜੀ, ਥਾਣ ਤੁਹਾਨੂੰ ਵੇਖੋ, ਹਾਂ ਵੇਖੋ ਬਿਲਕੁਲ ਐਨ ਬਿਲਕੁਲ ਮੁਲਾਇਮ ਕਰਨ ਵਾਲੀ ਮੱਖਣ ਵਰਗਾ ਪਿੰਡਾ।
ਇਹ ਜੇ ਪਿਸਟਲ ਆ, ਠੰਡੀ ਧੀਰੀ ਸੰਧੂ ਸਾਹਿਬ, ਇਹ ਵੀ ਬੜੀ ਕਰਮ ਵਾਲੀ, ਇਸ ਤਰ੍ਹਾਂ ਬਹਿ ਕੇ ਤਿੱਪੀ ਆਪਾਂ ਤੇ ਕੋਈ ਇਹਨੂੰ ਵੰਗਾ ਨਹੀਂ ਜੇ ਪਾਇਆ, ਇਸ ਤਰ੍ਹਾਂ ਤਸੱਲੀ ਕੀਤੀ ਹੈ।
ਹਾਂ ਹਾਂ ਲਓ ਜੀ, ਆ ਫੇਸ ਵਿਖਾ ਦਿਆ ਜੀ।
ਚਾਰੇ ਮੱਝਾਂ ਫਿਰ ਕਿਸੇ ਦੇ ਬਾਈ ਨਹੀਂ ਜੇ ਕੋਈ, ਐ ਪੱਧਰ ਜੇ ਸਾਰੀਆਂ।
ਹੂੰ ਸੋ ਮੂੰਹ ਮੱਥਾ ਚੈੱਕ ਕਰ ਲਓ, ਠੀਕ ਆ ਜੀ। ਬਾਕੀ ਕਈ ਭਰਾ ਹਰ ਇੱਕ ਚੀਜ਼ ਭਾਲਦੇ ਆ ਵੀ ਸਿੰਗ ਵੀ ਸੋਹਣਾ ਹੋਵੇ, ਹਵਾਨੇ ਲੇਵੇ ਦੇ ਵੀ ਸਾਫ਼, ਕਿਉਂਕਿ ਪੈਸੇ ਲਾਉਣੇ ਆ ਕਿਸੇ ਭਰਾ ਨੇ, ਕੋਈ ਮਾੜੀ ਚੀਜ਼ ਤਾਂ ਲੈਣੀ ਨਹੀਂ, ਠੀਕ ਆ ਜੀ। ਹਰ ਇੱਕ ਵੀਰ ਨੂੰ ਤਾਂ ਵੀ ਸੌ ਥਾਵਾਂ ਟਰਾਈ ਮਾਰ ਕੇ ਆਪਣੀ ਟਰਾਈ ਮਾਰੋ, ਰੇਟ ਜਿੱਥੋਂ ਵੀਰ ਕਿਸੇ ਨੂੰ ਸਵਾਲਾ ਲੱਗਦਾ ਦੁਕਾਨਦਾਰ ਤੋਂ, ਠੀਕ ਆ ਜੀ, ਚੀਜ਼ ਲਓ।
ਸੰਧੂ ਸਾਹਿਬ ਅੱਜ ਜਿਹੜੀਆਂ ਚਾਰੇ ਮੱਝਾਂ ਆਪਾਂ ਵਿਖਾਉਣੀਆਂ ਸਾਰੀਆਂ ਦੇ ਸਿੰਗ ਵੀ ਨਿੱਕੇ ਜੇ ਤੇ ਹਵਾਨੇ ਵੀ ਪੱਧਰ ਜੇ, ਕਿਸੇ ਦੇ ਕੋਈ ਬਾਈ ਨਹੀਂ ਜੀ।
ਹਾਂ ਹਾਂ ਆ ਵਿਖਾ ਦੇ ਪੁੱਤ, ਆ ਵਿਖਾ ਦੇ। ਲੈ ਵੀ ਗੁਰਲਾਲ ਇਹਦਾ ਮੁੱਲ,
ਮੁੱਲ ਸੰਧੂ ਸਾਹਿਬ ਦੱਸਦੇ ਆ, ਬੱਚਾ ਲੱਗ ਗਿਆ ਜੀ ਇੱਧਰ।
ਅੱਛਾ ਕੋਨੇ ਬੰਨ ਦੇ ਘੁੱਟ ਕੇ। ਲਓ ਜੀ ਮੁੱਲ ਤੁਹਾਨੂੰ ਦੱਸ ਦਿੰਦੇ ਆ, ਠੀਕ ਆ। ਤੇ ਇਹ ਮੱਝ ਦੀ ਜਿਹੜੀ ਡਿਟੇਲ ਆ ਪੂਰੀ, ਬਾਕੀ ਸਾਰੇ ਪਾਸਿਓਂ ਪ੍ਰੋਪਰ ਪੂਰੀ ਆ।
ਮੁੱਲ ਸੰਧੂ ਸਾਹਿਬ ਸੁੱਟ ਦੇਣੇ ਅੱਜ ਲੱਖੋਂ ਅੰਦਰ ਹੀ ਆ।
ਆਹ ਦੇ ਦੇ,
ਐਡਾ ਹਾਥੀ ਸਤਾਨਵੇਂ ਹਜ਼ਾਰ ਦਾ ਆਸਤਾ ਏ, ਅਠਾਨਵੇਂ ਦਾ ਇਹ ਦੇਣਾ ਨੱਬੇ ਹਜ਼ਾਰ ਦੀ।
ਆਹੋ ਆਹ ਨੱਬੇ ਦੀ, ਕੋਈ ਸਹੀ ਸਹੀ ਗੱਲ ਕਰ ਦਈਏ,
ਹਾਂਜੀ, ਅਜੇ ਵੀ ਗਲਤ ਆ, ਇੱਧਰ ਵੇਖੋ
ਹਜੇ ਵੀ ਗੱਲ ਹੈਗੀ ਆ। ਹਾਂ ਲਓ ਜੀ,
ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ।
ਹੈ ਪਚਾਸੀ ਦੀ
ਹਾਂਜੀ,
ਹੋਰ ਹੁੰਦੀ ਹੈ ਛੋੜ ਕੇ ਬਸ
ਪੂਰੇ ਅੱਸੀ ਹਜ਼ਾਰ ਚ ਦੋ ਸੌ ਛੱਡਣਾ ਜੀ।
ਦੋ ਸੌ ਰੁਪਈਆ, ਦੋ ਸੌ ਛੋੜ ਅੱਸੀ ਹਜ਼ਾਰ ਦੇ ਵਿੱਚੋਂ,
ਰੇਟ ਸੰਧੂ ਸਾਹਿਬ ਆਪਣੇ ਫਿਕਸ ਹੀ ਹੁੰਦੇ ਆ, ਜਿਹੜੇ ਭੈਣ ਭਰਾ ਮਾਲ ਖਰੀਦਦੇ ਉਹਨਾਂ ਨੂੰ ਪਤਾ ਹੀ ਆ।
ਠੀਕ ਆ। ਇੱਧਰ ਇੱਕ ਨੀਲੀ ਰਾਵੀ ਦਾ ਬਿਲਕੁਲ ਗਹਿਣਾ ਆ ਗਿਆ, ਬੜੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਨਿਸ਼ਾਨੀਆਂ ਵੀ ਪ੍ਰੋਪਰ ਤੁਸੀਂ ਦੇਖ ਲਿਆ ਜੇ, ਐਨ ਕਾਲੀ ਸਿੰਗਲ ਹੱਡੀ ਦੇ ਵਿੱਚ ਟੇਢਾ ਕੱਟ ਆ ਗਿਆ ਜੇ ਬਿਲਕੁਲ ਖੱਬੇ ਪਾਸੇ, ਤੇ ਬਿੱਲੀ ਮਨਕਣੀ ਅੱਖ ਤੇ ਟੇਢਾ ਕੱਟ ਮਿਲਦਾ ਬੜਾ ਘੱਟ।
ਟੇਢਾ ਕੱਟ ਖੱਬੇ ਪਾਸੇ ਵਾਲਾ ਕੱਟ ਜੇ ਦਾ, ਸਿੰਗ ਨਿੱਕਾ।
ਆਹ ਵੇਖੋ ਬਹੁਤ ਖੂਬਸੂਰਤ, ਸੂਆ ਤੀਜਾ ਹੋਊਗੀ।
ਇਹ ਸੰਧੂ ਸਾਹਿਬ ਤੀਜਾ ਸੂਆ ਸੁਣੀ ਜੇ, ਇਹਦੇ ਵੀ ਪੰਜ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਹਾਂ ਠੀਕ ਆ ਜੀ। ਲਓ ਵੀ ਪੰਜ ਛੇ ਨਵੰਬਰ ਨੂੰ ਦਿਨ ਪੂਰੇ ਆ, ਕੱਲ ਨੂੰ ਬਿਲਕੁਲ ਇੱਕ ਤਰੀਕ ਆ, ਠੀਕ ਆ ਜੀ। ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਲੇਵੇ ਦੀ ਆ ਕੁਆਲਿਟੀ ਆ, ਕੋਈ ਬਾਈ ਨਹੀਂ, ਕੋਈ ਸਾਈਡ ਦਾ ਰੌਲਾ ਨਹੀਂ ਗਾ।
ਚੱਡੇ ਦੇ ਦੋ ਪਾਸੇ ਵੇਖੋਗੇ ਤੁਸੀਂ ਡੱਬ ਤੇ ਮਗਰਲੇ ਪੈਰ ਧੋਤੇ ਆ, ਠੀਕ ਆ ਜੀ।
ਸੰਧੂ ਸਾਹਿਬ ਇਹ ਆ ਮੱਝਾਂ ਗੱਭਣਾ, ਇਹਨਾਂ ਦੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਆਹ ਬਿਲਕੁਲ।
ਇਹ ਮੱਝ ਦੀ ਉਹਨਾਂ ਨੂੰ ਉਹਨਾਂ ਨੇ ਜਿੰਨਾਂ ਤੋਂ ਆਪਾਂ ਖਰੀਦੀ ਹੈ ਨਾ, ਉਹਨਾਂ ਨੇ ਆਪਾਂ ਨੂੰ ਤੇਰਾਂ ਕਿਲੋ ਦੁੱਧ ਦੀ ਗਰੰਟੀ ਦਿੱਤੀ ਆ, ਪਰ ਆਪਾਂ ਗਰੰਟੀ ਦਾਂਗੇ ਸਿਰਫ ਥਣਾਂ ਦੀ।
ਹੂੰ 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 ਹਾਂ, ਲਓ ਹਾਂ,
ਕੋਈ ਭਰਾ ਆਣ ਕੇ ਜਾ ਕੇ ਸੇਵਾ ਕਰੂ ਤੇ ਫੇਰ ਹੀ ਚਾਹੂ।
ਬਿਲਕੁਲ ਬਿਲਕੁਲ। ਲਓ ਵੀ ਵਿਖਾ ਦਿਓ ਪੂਰੀ ਤਸੱਲੀ ਦੇ ਨਾਲ, ਠੀਕ ਆ ਜੀ।
ਹਾਂ
ਬੜੇ ਵੀਰ ਆਪਣੇ ਮੁਰੀਦ ਨੇ ਬਿਲਕੁਲ ਵੀ ਟੇਢੇ ਪਾਸੇ ਕੱਟ ਵਾਲੀ ਮੱਝ ਚਾਹੀਦੀ ਆ, ਅੱਗੇ ਕਰਮ ਵਾਲੀ ਕੱਟੀ ਕੁੱਟੀ ਲਾ ਗਈ ਚੰਗੀ।
ਸੰਧੂ ਸਾਹਿਬ, ਡੰਗਰ ਦੀ ਸੇਵਾ ਹੁੰਦੀ ਜਾਵੇ ਨਾ, ਨਾ ਡੰਗਰ ਪੁਰਾਣਾ ਹੀ ਹੁੰਦਾ ਜੇ ਤੇ ਨਾ ਦੁੱਧ ਤੋਂ ਮਾਰ ਖਾਂਦਾ ਜੇ।
ਹਾਂ ਹਾਂ, ਠੀਕ ਹੈ ਜੀ।
ਜਦੋਂ ਆਪਾਂ ਆਖੀਏ ਵੀ ਪੱਠੇ ਪੈਣ ਇੱਕ ਟਾਈਮ, ਦੁੱਧ ਦਵੇ ਚਾਰ ਟਾਈਮ, ਉਹ ਨਹੀਂ ਨਾ ਗੱਲ ਬਣਨੀ।
ਹਾਂ ਬਿਲਕੁਲ ਬਿਲਕੁਲ। ਲਓ ਜੀ ਤੀਜੇ ਸੂਬੇ ਦੋਸਤੋ ਇਸ ਮੱਝ ਨੇ ਸੂਣਾ। ਬਾਕੀ ਬਿਲਕੁਲ ਆਪਾਂ ਗੱਲ ਕਰਦੇ ਵੀ ਗੰਡੇ ਦੇ ਛਿਲਕ ਜਿਹਾ ਪਿੰਡਾ ਕਰਮ ਵਾਲੀ ਦਾ, ਬਿਲਕੁਲ ਕਾਗਜ਼ ਵਰਗੀ ਸਕਿਨ ਆ।
ਢਾਂਚਾ ਵੀ ਸੰਧੂ ਸਾਹਿਬ ਵੇਖੋ ਫਿਰ ਇਹਦਾ।
ਤੋਰਾ ਤਾਰਾ ਵੇਖੋ ਕਰਮ ਵਾਲੀ ਦਾ ਵੀ, ਇਹ ਨਹੀਂ ਵੀ ਜੇ ਕੋਈ ਤੀਜੇ ਸੂਬੇ ਕਹਿ ਦਿੱਤੀ ਤੇ ਤੋਰਾ ਵੇਰ ਵੇਰ ਕੇ ਤੁਰਦੀ ਆ।
ਹਾਂ ਖੁੱਲੇ ਲੇਵਾ ਸੰਧੂ ਸਾਹਿਬ, ਦੁੱਧ ਜੇ ਕੋਈ ਸੇਵਾ ਵਾਲਾ ਲੈ ਜੇ ਤੇ ਸੱਚੀ ਤੇਰਾਂ ਚੌਦਾਂ ਕਿਲੋ ਚਵਾ ਦੂਗੀ ਇਹ।
ਹਾਂ ਨਹੀਂ ਲਾਊਗੀ ਟਾਪ, ਨਸਲ ਜਾਤ ਆ ਪੂਰੀ ਆ ਵੀਰ।
ਦੋ ਮੰਨੀ ਡੱਬ ਵੇਖੋ। ਹਾਂ ਅਜੇ ਲਾਏ ਪਈ ਜਾਉ ਪੰਜਾਂ ਦਿਨਾਂ ਜਿਹਦੇ ਨੇ ਫੁੱਲ ਬੰਨਾ ਮੱਝ ਨੇ।
ਹਾਂ ਵਿਖਾ ਦਿਓ। ਹਾਂ ਬਹੁਤ ਸੋਹਣਾ ਵਿਖਾਲਾ, ਥੱਲਿਓਂ ਝੋਲਾ ਝਾਲਾ ਬਹੁਤ ਸੋਹਣਾ, ਲੇਵਾ ਚੰਗਾ ਤਿਆਰ ਕਰੀ ਆਉਂਦੀ ਆ, ਠੀਕ ਆ ਜੀ।
ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਸੰਧੂ ਸਾਹਿਬ ਇਸ ਚੀਜ਼ ਦੀਆਂ ਕੱਟੀਆਂ ਵਿਕਦੀਆਂ ਜਾਂਦੀਆਂ ਏ, ਜਿਹੜਾ ਇਹਦੇ ਮੂੰਹ ਤੇ ਲੱਗਾ ਕਰਮ ਵਾਲੀ ਦੇ।
ਹਾਂ ਚੰਗੀ ਆ ਮੱਝ ਗਰਲਾਲ, ਠੀਕ ਆ ਜੀ। ਸੋ ਇਹ ਦੋਸਤੋ ਨੀਲੀ ਰਾਵੀ ਦੀ ਮੱਝ ਆ, ਕਿਉਂਕਿ ਮੈਨੂੰ ਲੱਗਦਾ ਵੀ ਜਦੋਂ ਵੀ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰੋਂ ਆਪਾਂ ਵੀਡੀਓ ਬਣਾਈਦੀ ਆ, ਕੋਈ ਹਰੇਕ ਪੂਰ ਦੇ ਵਿੱਚ ਕੋਈ ਇੱਕ ਅੱਧਾ ਨਾਗ ਤਾਂ ਤੁਹਾਨੂੰ ਜਿਹੜਾ ਜ਼ਰੂਰ ਨੀਲੀ ਰਾਵੀ ਦਾ ਵੇਖਣ ਦੇ ਵਿੱਚ ਮਿਲਦਾ ਹੀ ਆ।
ਅੱਗੇ ਸੰਧੂ ਸਾਹਿਬ ਨੀਲੀ ਰਾਵੀ ਆ ਦੂਜਾ ਨੰਬਰ, ਇੱਧਰ ਦੇਖੋ,
ਬਾਕੀ ਕਰਮਾਂ ਵਾਲੀ ਵੇਖੋ ਥੱਲੇ ਪਾਂਡੀ ਪਾਊਗੀ, ਹਜੇ ਪੰਜ ਸੱਤ ਦਿਨ ਸੁੰਦੀ ਨਹੀਂ। ਚਲੋ ਬਾਕੀ ਅੱਗੇ ਸਮੇਂ ਦਾ ਨਹੀਂ ਪਤਾ ਹੁੰਦਾ, ਠੀਕ ਆ ਜੀ।
ਇੱਧਰ ਦੇਖੋ,
ਕਈ ਤਾਂ ਪਸ਼ੂ ਦੋ ਤਿੰਨਾਂ ਚੌਂ ਦਿਨਾਂ 'ਚ ਤਿਆਰੀ ਕਰਕੇ।
ਇੱਧਰ ਆਹ ਵੇਖੋ, ਆਹ ਵੇਖੋ ਵੱਟ ਦੇ ਇਸ ਤਰ੍ਹਾਂ ਹੀ ਟਿੱਪ ਕੇ ਤਸੱਲੀ ਕਰਕੇ ਲੈਂਦੀ।
ਹਾਂ ਆਹ ਵੇਖ ਲਓ, ਠੀਕ ਆ ਜੀ, ਵੀ ਵੇਖੋ।
ਇਹ ਥੋੜਾ ਵੀ ਨੀਲੀ ਰਾਵੀ ਮੂੰਹ ਚਿੱਟੇ ਤੋਂ ਹੱਥ ਨਾ ਇਸ ਤਰ੍ਹਾਂ ਜਿਸ ਤਰ੍ਹਾਂ ਬਹਿ ਕੇ ਕੋਈ ਮਰਜ਼ੀ ਤਸੱਲੀ ਕਰੇ।
ਹਾਂ ਲੈ ਵੀ ਗਰਲਾਲ ਨਹੀਂ ਚੰਗੀ ਆ, ਕੋਈ ਭਰੋਸੇ ਜੋਗਾ ਭਰਾ ਚਲੋ ਕੋਈ ਬਰੀਡ ਤੇ ਕੰਮ ਕਰੇ, ਸ਼ੌਂਕ ਨਾਲ ਲੈ ਕੇ ਜਾਵੇ।
ਕੱਦ ਵੀ ਵੱਡਾ ਪੂਰਾ। ਇਹਨੂੰ ਆਖਦੇ ਸੰਧੂ ਸਾਹਿਬ ਸਿੰਗਲ ਹੱਡੀ।
ਆਹ ਸਿੰਗਲ ਅੱਡੀ, ਕਈ ਵੀਰ ਸੋਚਾਂ 'ਚ ਪੈ ਜਾਂਦੇ ਵੀ ਕਿਹੜੀ ਸਿੰਗਲ ਅੱਡੀ ਆ ਵੇਖੋ।
ਹਾਂ ਕਿਹੜੀ ਹੁੰਦੀ ਆ? ਆਹ ਹੁੰਦੀ ਜੇ ਸਿੰਗਲ ਹੱਡੀ, ਲੱਕ ਨਾਲੋਂ ਗਿੱਠ ਉੱਚੀ ਹੋਵੇ ਤੇ ਮਗਰੋਂ ਫੱਬ ਹੋਵੇ ਪੂਰੀ।
ਤੇ ਬਾਕੀ ਪੁੱਠਿਆਂ ਦੇ ਵਿੱਚੋਂ ਵੇਖੋ ਕਿੰਨੀ ਉੱਚੀ ਆ, ਹੈ ਬਹੁਤ ਵਧੀਆ।
ਹਾਂ
ਲੈ ਵੀ ਗਰਲਾਲ ਮੁੱਲ ਬੋਲ
ਮੁੱਲ ਸੰਧੂ ਸਾਹਿਬ ਨੱਬੇ ਹਜ਼ਾਰ ਦੀ ਦੇ ਦਈਏ।
ਨੱਬੇ ਦੀ, ਕੋਈ ਸਹੀ ਸਹੀ
ਹਾਂਜੀ ਮਾਈ ਦੇ ਹਿਸਾਬ ਨਾਲ ਤਾਂ ਸਹੀ ਕੀਤਾ ਜੀ।
ਨਹੀਂ, ਮੱਝ ਦੇ ਹਿਸਾਬ ਨਾਲ ਸਹੀ ਆ। ਬਾਕੀ ਕਰੀਏ ਮਾਨ ਤਾਨ ਕੋਈ ਪਚਾਸੀ ਹਜ਼ਾਰ ਦੀ ਐਂਡ ਹੋ ਗਿਆ ਕਿ ਇੱਕ ਅਸਰ ਬਿਆਸੀ ਹਜ਼ਾਰ ਦੀ ਹੋ ਜਾਊਗੀ।
ਹਾਂ ਪਚਾਸੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਬਿਆਸੀ ਹਜ਼ਾਰ ਦੀ ਦੇ ਦਾਂਗੇ। ਅੱਸੀ ਹਜ਼ਾਰ ਚ ਦੋ ਸੌ ਛੋੜ ਹੀ ਕਰਨੀ, ਭਾਵੇਂ ਇਹ ਕੋਈ ਲੈ ਲੈ ਭਾਵੇਂ ਪਰਲੀ ਲੈ ਲੈ,
ਲਓ ਵੀ ਚੱਕੋ, ਅੱਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਹੋ ਜਾਊਗੀ।
ਭਾਵੇਂ ਇਹ ਲੈ ਲੈ ਕੋਈ ਭਾਵੇਂ ਪਰਲੀ।
ਹਾਂ ਜਿਹੜੀ ਮਰਜ਼ੀ ਦਾ ਸੌਦਾ ਮਾਰ ਲਿਆ ਜੇ, ਮੱਝਾਂ ਸਾਰੀਆਂ ਚਲੋ ਆਪੋ ਆਪਣੀ ਜਗ੍ਹਾ ਤੇ ਬਹੁਤ ਸੋਹਣੀਆਂ ਨੇ, ਠੀਕ ਆ।
ਹਾਂ ਹਾਂ ਇਹਨਾਂ ਦੇ ਰੇਟ ਸੰਧੂ ਸਾਹਿਬ ਇੱਕੋ ਜਿਹੇ ਦੋਂਦੇ।
ਇਹ ਇਹ ਵੀ ਗਰਲਾਲ ਅੱਗੇ ਗੱਭਣ ਹੈ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਜੇ, ਇਹ ਵੀ ਪਿਓਰ ਨੀਲੀ ਰਾਵੀ ਜੇ,
ਠੀਕ ਆ ਜੀ। ਲਓ ਜੀ ਨੀਲੀ ਰਾਵੀ ਦੀ ਆ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਫੇਸ ਆ, ਸਿੰਗ ਵੀ ਪੂਰੀ ਬਣਤਰ ਵਾਲਾ, ਪੂਰੀ ਫੱਬ ਵਾਲਾ ਸਿੰਗ ਲੱਗਾ, ਠੀਕ ਆ।
ਬੱਗੀ ਮੁੱਛ ਜੇ। ਆ ਵੇਖੋ
ਤੇ ਇਹ ਵੀ ਬਿਲਕੁਲ ਸਿੰਗਲ ਹੱਡੀ ਆ, ਖੁੱਡਿਆਂ ਤੋਂ ਤੁਸੀਂ ਵੇਖੋਗੇ, ਪਿੱਠ ਪੁੜੇ ਤੋਂ ਵੇਖੋਗੇ ਤੇ ਸਿੰਗਲ ਹੱਡੀ ਕਾਫੀ ਉੱਚੀ ਆ।
ਸੰਧੂ ਸਾਹਿਬ, ਇਹ ਵੀ ਪੰਜ ਛੇ ਦਿਨ ਲੈ ਜੂਗੀ।
ਤੇ ਦੁੱਧ ਵਾਲੇ ਪਾਸੇ ਵੀ ਕਰਮ ਵਾਲੇ ਇਹੋ ਜਿਹੇ ਪਸ਼ੂ ਚੰਗੇ ਮੰਨੇ ਗਏ ਆ। ਨੀਲੀ ਦੀ ਝੋਟੀ ਬਹੁਤ ਪਿਆਰੀ ਆ, ਚਾਰੇ ਪੈਰ ਧੋਤੇ ਆ, ਪੂਛ ਚੱਡੇ ਲੇਵੇ ਤੱਕ ਜਿਹੜੀ ਟੱਚ ਕਰਦੀ ਵਾਈਟ, ਪਿੱਠ ਪੂੜਾ ਸੋਹਣਾ, ਬਿਲਕੁਲ ਬਰੀਕ ਪਤਲੇ ਪਿੰਡੇ ਦੇ ਵਿੱਚ। ਫੇਸ ਕੁਆਲਿਟੀ ਵਿਖਾਈਏ ਤੁਹਾਨੂੰ ਫੇਰ ਇੱਕ ਵਾਰੀ ਆਪਾਂ, ਆਹ ਕਰੋ ਚੈੱਕ, ਠੀਕ ਆ ਜੀ।
ਅੱਖਾਂ ਵੀ ਗੁਲਾਬੀ ਜਿਹਦੀਆਂ।
ਸੋ ਸਿੰਗ ਸੁੰਗ ਦੀ ਬਣਤਰ ਵੇਖੋ, ਵੇਖੋ ਬੱਗੀ ਮੁੱਛ, ਬੱਗੀ ਨਾਸ ਤੇ ਬਿੱਲੀ ਮਣਕੀ ਅੱਖ, ਠੀਕ ਆ ਜੀ। ਸੋ ਨੀਲੀ ਦੀ ਜਿਹੜੀ ਇਹ ਝੋਟੀ ਆ, ਦੂਜਾ ਸੂਆ ਕਿ ਤੀਜਾ?
ਦੂਜਾ ਸੰਧੂ ਸਾਹਿਬ, ਦੂਜਾ ਗਰੰਟੀ ਨਾ।
ਲਓ ਜੀ ਦੂਜੇ ਸੂਬੇ ਆ, ਠੀਕ ਆ।
ਜਿਹੜੀ ਦੂਜੀ ਉਹ ਦੂਜੇ ਦੱਸਾਂਗੇ, ਜਿਹੜੀ ਤੀਜੀ ਉਹ ਤੀਜੇ ਦੱਸਾਂਗੇ।
ਸੋ ਥਣ ਥੁਣ ਦੀ ਸਫਾਈ ਤੁਹਾਨੂੰ ਵਿਖਾਉਣੇ ਆ, ਲੇਵੇ ਦੀ ਸਫਾਈ ਤੁਸੀਂ ਚੈੱਕ ਕਰੋ। ਮੁੱਠੀ ਥਣ, ਬਿਲਕੁਲ ਮੋਟਾ ਹੀ ਥਣ ਆ, ਠੀਕ ਆ ਜੀ। ਟਿੱਪਣ ਟੁੱਪਣ ਦੀ ਐਨ ਪੋਲੀ ਹੈ ਗੁਰਲਾਲ।
ਸੰਧੂ ਸਾਹਿਬ ਤਿੱਪਣ ਦੀ ਗਰੰਟੀ ਹੋਊਗੀ ਮੱਝਾਂ ਦੀ।
ਠੀਕ ਆ ਜੀ। ਲਓ ਵੀ ਤਿੱਪਣ ਦੀ ਵੀ ਪੂਰੀ ਤਸੱਲੀ ਗਰੰਟੀ ਰਹੂਗੀ। ਬਾਕੀ ਕਿਸੇ ਰਕਮ ਦੀ ਦੋਸਤੋ ਗੱਭਣ ਮੱਝਾਂ ਜਿਹੜੀਆਂ ਪਿੱਛੇ ਭਾਰ ਦੀ ਕੋਈ ਮੁਸ਼ਕਲ ਨਾ ਹੋਊਗੀ, ਠੀਕ ਹੈ ਜੀ।
ਆਨਲਾਈਨ ਦਾ ਸੰਧੂ ਸਾਹਿਬ ਮਤਲਬ ਇਹ ਆ ਵੀ ਇਹ ਨਹੀਂ ਵੀ ਪੈਸੇ ਪਵਾ ਲਏ ਤੇ ਆਨਲਾਈਨ ਗਰੰਟੀ ਖਤਮ ਆ।
ਹਾਂ
ਸਾਈ ਬਿਆਨਾ ਅਗਲਾ ਪਾਵੇ, ਜਾ ਕੇ ਲਾਹ ਕੇ ਤਿੱਪ ਕੇ ਤਸੱਲੀ ਕਰਕੇ ਪੈਸੇ ਦੇ ਦੇਵੇ।
ਹਾਂ, ਲਓ ਵੀ ਚੰਗੀ ਆ ਝੋਟੀ, ਇਹ ਵੀ ਚੰਗੀ ਆ ਦੋਸਤੋ।
ਇਹੋ ਜਿਹੀਆਂ ਮੱਝਾਂ ਆਪਣੀਆਂ
ਬਾਕੀ ਕੱਦ ਕੁੱਦ ਵੀ ਪੂਰਾ, ਕੋਈ ਇਹ ਨਹੀਂ ਵੀ ਛੋਟੀ ਜਾਂ ਮਧਰੀ ਜਾਂ ਮਧਰੀ ਡੋਲੀ ਦੀ ਆ ਜਾਂ ਛੋਟੀ ਆ, ਕੱਦ ਵੀ ਸੋਹਣਾ ਹੈ। ਇੱਧਰ ਬਹਿਣੀ ਵਾਲੇ ਪਾਸਿਓਂ ਵੀ ਥਣ ਥੁਣ ਬੜਾ ਸਫਾਈ ਵਾਲਾ, ਲੇਵੇ ਦੀ ਸਫਾਈ ਤੁਸੀਂ ਚੈੱਕ ਕਰ ਲਓ।
ਇੱਕੋ ਜਿਹੀਆਂ ਜਰਾਬਾਂ ਜੇ ਫਿਰ ਚੌਂ ਪਰਾਂ ਦੀਆਂ।
ਆ ਨਹੀਂ ਕਰ ਲਓ ਚੈੱਕ, ਚੰਗੀ ਆ, ਠੀਕ ਆ। ਲੈ ਵੀ ਗੁਰਲਾਲ ਦੇਵਾਂਗੇ ਕਿੰਨੇ ਦੀ? ਹਾਂ ਨਾ।
ਸੰਧੂ ਸਾਹਿਬ ਪਹਿਲੇ ਬਾਜ਼ਾਰਾਂ ਦੇ ਹਿਸਾਬ ਨਾਲ ਹੈਗੀ ਇੱਕ ਦਸ ਪੰਦਰਾਂ ਦੀ, ਅੱਜ ਪੂਰੇ ਲੱਖ ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ।
ਹਾਂਜੀ,
ਇੱਕੋ ਇੱਕ ਹੀ ਗੱਲ ਕਰ ਦਈਏ ਹੁਣ ਆਪਾਂ ਨਾ, ਮਤਲਬ ਇੱਕ ਐਂਡਲਾ ਆਪਣੇ ਕੋਲ ਪੀਸ ਆ ਤੇ ਜਾਇਜ਼ ਹੀ ਮੁੱਲ।
ਨੱਬੇ ਹਜ਼ਾਰ ਦੀ।
ਠੀਕ ਆ ਜੀ, ਨੱਬੇ ਹਜ਼ਾਰ ਦੀ ਦੇ ਦੇ।
ਹਾਂ, ਦੋ ਸੌ ਛੋਟ ਪਚਾਸੀ ਹਜ਼ਾਰ ਦੀ ਦੇਣੀ ਆ।
ਚੱਕੋ, ਅੱਜ ਤਾਂ ਘਾਲਤਾਂ ਹੀ ਪਾਉਣ ਡਿਆ ਗੁਰਲਾਲ ਹੈ।
ਹਾਂ, ਮੁੱਲ ਵੇਖ ਲਓ ਤੁਸੀਂ ਮੱਝਾਂ ਦੇ ਹਿਸਾਬ ਨਾਲ, ਜੇ ਕੋਈ ਜ਼ਿਆਦੇ ਹੈ ਤੇ ਫਿਰ ਕੋਈ ਭੈਣ ਭਰਾ ਆਪਾਂ ਨੂੰ ਦੱਸ ਸਕਦਾ ਹੈ।
ਹਾਂ ਲਓ ਜੀ, ਪਚਾਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ।
ਹਾਂ ਹਾਂ, ਇਹਦੋਂ ਗਾਂਹ ਫਿਰ ਰਾਤ ਖੋਲਣ ਵਾਲਾ ਕੰਮ ਬਣਨਾ ਜੇ, ਕੋਈ ਮੁਫਤ ਕਿਸੇ ਨਹੀਂ ਦੇਣੀਆਂ।
ਹਾਂ, ਰਾਤ ਖੋਲਣ ਵਾਲਾ ਕੰਮ ਬੰਨਾ। ਨਹੀਂ ਨਹੀਂ, ਇਹ ਪੈਸੇ ਲਾ ਕੇ ਕੋਈ ਚੀਜ਼ ਲਿਆਉਣੀ ਪੈਂਦੀ ਆ।
ਹਾਂ, ਕਿਉਂ ਕਿਉਂ ਇਹਦੇ ਨਾਲ ਉਹਨਾਂ ਨੇ ਜਿਨ੍ਹਾਂ ਤੋਂ ਖਰੀਦੀ ਉਹਨਾਂ ਵੀਡੀਓ ਵੇਖਣੀ ਹੈ। ਇਹਦਾ ਇੱਕ ਵੀਹ ਮੰਗਿਆ ਹੈ, ਉਹਦਾ ਇੱਕ ਪੰਦਰਾਂ ਮੰਗਿਆ ਜਿਨ੍ਹਾਂ ਤੋਂ ਖਰੀਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਲਓ ਵੀ ਇਹ ਦੋਸਤੋ ਐਂਡ ਵਾਲੇ ਰੇਟ ਆ, ਜਾਇਜ਼ ਪੜਤੇ ਆ।
ਸੰਧੂ ਸਾਹਿਬ ਇਹ ਵੀਡੀਓ ਜਿਹੜੀ ਦੂਜਾ ਤੀਜੇ ਦਿਨ ਪਾਉਣ ਦਾ ਮਕਸਦ ਹੁੰਦਾ ਸਿਰਫ ਹਜ਼ਾਰ ਦੋ ਹਜ਼ਾਰ ਕਮਾਈ ਵਾਲਾ ਕੰਮ।
ਬਾਕੀ ਮੇਰੇ ਵੀਰ ਮਾਰੋ ਟਰਾਈ। ਬਿਲਕੁਲ ਜੀ ਬਿਲਕੁਲ।
ਹਾਂ, ਅੱਜ ਆਈਆਂ, ਕੱਲ ਨੂੰ ਫਿਰ ਵੇਖੀਆਂ, ਫਿਰ ਲੈ ਆਉਣੀਆਂ।
ਤੇ ਠੀਕ ਆ। ਲੈ ਵੀ ਗੁਰਲਾਲ ਭਰਾ,
ਇਧਰ ਦੇਖੋ, ਆਹ ਅੱਸੀ ਹਜ਼ਾਰ ਦੀ ਝੋਟੀ ਆਸਤੀ ਵੇਖੋ, ਤੇ ਹੁਣ ਆਪਾਂ ਨੂੰ ਮੁੱਤ ਥੋੜਾ ਕਿਸੇ ਨੇ ਫੜਾਤੀਆਂ ਬਾਹਰੋਂ।
ਲਓ ਜੀ ਕਰਾ ਦਿਓ ਚੈੱਕ।
ਅਸਕਰ ਜਿਹਨੇ ਸੇਵਾ ਕੀਤੀ ਆ ਉਹ ਕਹਿੰਦਾ ਮੇਰਾ ਡੇਢ ਲੱਖ ਵਟਿਆ ਜਾਵੇ।
ਬਾਕੀ ਸੋ ਲੇਵੇ ਲੂਵੇ ਚੰਗੇ ਆ, ਸਭ ਤੋਂ ਮੇਨ ਗੱਲ ਆ ਵੀ ਥੱਲਿਓਂ ਲੇਵੇ ਬੜੇ ਸਾਫ ਸੁਥਰੇ ਆ, ਕੋਈ ਦਾਗ ਨਹੀਂ ਹੈਗਾ ਗਾ, ਬੇਦਾਗ ਜਿਹੜੀਆਂ ਮੱਝਾਂ ਝੋਟੀਆਂ ਨੇ।
ਸੰਧੂ ਸਾਹਿਬ ਆ ਜਿਹੜੀ ਅੱਜ ਸੱਜਰ ਸਤਾਨਵੇਂ ਹਜ਼ਾਰ ਦੀ ਮੱਝ ਆਪਾਂ ਪਾਈ ਹੈ ਨਾ, ਅਠਾਨਵੇਂ ਹਜ਼ਾਰ ਦੀ ਜੱਸ ਨੂੰ, ਇਹ ਸਤਾਸੀ ਹਜ਼ਾਰ ਦੀ ਛੀਨਿਆਂ ਤੋਂ ਮੈਂ ਖਰੀਦੀ ਸੀ, ਤੇਰਾਂ ਕਿਲੋ ਦੁੱਧ ਸੀ ਤੋਕੜ ਗੱਭਣ ਥੱਲੇ।
ਹਾਂ ਹਾਂ, ਠੀਕ ਆ ਜੀ,
ਹਾਂ, ਤੇ ਹੁਣ ਸੱਜਰ ਸਮਾ ਕੇ ਇਹਦਾ ਸਤਾਨਵੇਂ ਹਜ਼ਾਰ ਪਾਇਆ, ਦੱਸੋ ਕੀ ਵਾਧਾ ਲੈਣਾ ਹੈ।
ਬਿਲਕੁਲ। ਓਕੇ ਗੁਰਲਾਲ ਵੀਰੇ, ਇਹ ਅੱਜ ਪਸ਼ੂ ਸੀਗੇ ਗੁਰਲਾਲ ਵੀਰ ਦੇ ਬਿਲਕੁਲ ਫਾਰਮ ਤੇ।
ਹਾਂਜੀ, ਹਾਂ,
ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਡੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ ਹੂੰ ਹਾਂ
ਜਿਹੜੇ ਰੇਟ ਪਾਏ ਆ ਇਹਨਾਂ ਦੇ ਵਿੱਚੋਂ ਵੀਰ ਜੀ ਛੋਟ ਛੱਪਾ ਹੀ ਹੋਣੇ ਜੀ, ਮੁੱਲ ਹਾਂ ਨਾ ਵਾਲੇ ਆ, ਜਿਹੜੀ ਗੱਲ ਦੱਸਾਂਗੇ ਕੋਈ ਭੈਣ ਭਰਾ ਆਣ ਕੇ ਤਸੱਲੀ ਕਰਕੇ ਆ ਚੈੱਕ ਕਰਕੇ ਖੜੇ।
ਹੂੰ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਾਲ ਆਉਂਦਾ ਰਹਿੰਦਾ, ਮੇਰੇ ਵੀਰ ਜੁੜੇ ਰਿਹਾ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ। ਪਸ਼ੂ ਇਹਨਾਂ ਦੇ ਕੋਲ ਨੀਲੀ ਰਾਵੀ ਦੇ ਮੋਰਾ ਬਰੀਡ ਦੇ ਵਿੱਚ, ਕ੍ਰਾਸ ਬਰੀਡ ਦੇ ਵਿੱਚ ਆਏ ਗਏ ਰਹਿੰਦੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।